ਪਿੰਡ ਦੇ ਜਿਹੜੇ ਐਮਐਲਏ ਬਿਲੋਂਗ ਕਰਦੇ ਨੇ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮਿਨਿਸਟਰ ਵੀ ਨੇ, ਲੱਗਦਾ ਫੰਡਾਂ ਦਾ ਮੂੰਹ ਖੁੱਲਾ ਵਾ?
ਹਾਂਜੀ, ਪੂਰਾ ਖੁੱਲਾ ਜੀ। ਮੁੱਖ ਮੰਤਰੀ ਸਾਹਿਬ ਕੰਨੀਓ ਵੀ ਖੁੱਲਾ, ਮੰਤਰੀ ਸਾਹਿਬ ਕੰਨੀਓ ਵੀ ਖੁੱਲਾ ਜੀ।
ਤੇ ਫਿਰ ਵਿਕਾਸ ਕਾਰਜਾਂ ਨੂੰ ਫਾਈਲਾਂ ਅਜਕਲੀਆਂ ਪਾਸ ਹੋ ਰਹੀਆਂ। ਦਿਖਾਇਆ ਵੀ ਜਾਂਦਾ ਹੈ ਪੰਜਾਬ ਨੂੰ ਇੱਕ ਨਸ਼ੇੜੀ ਦੇ ਤੌਰ ਤੇ ਦਿਖਾਇਆ ਜਾਂਦਾ। ਇਸ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਕੀ ਹਾਲਾਤ?
ਤੁਹਾਨੂੰ ਪਤਾ ਜੀ, ਹਰੇਕ ਬੰਦਾ ਮੂਹਰੇ ਆਉਣ ਤੋਂ ਡਰਦਾ ਜੀ।
ਜੀ।
ਸਮਗਲਰ ਨਾਲ ਪੰਗਾ ਲੈਣ ਤੋਂ ਹਰੇਕ ਡਰਦਾ ਜੀ। ਹੁਣ ਯਾਨੀ ਜਿਵੇਂ ਸਰਕਾਰ ਨਹੀਂ, ਮੈਂ ਨਹੀਂ ਡਰਦਾ ਜੀ, ਮੇਰਾ ਤਾਂ ਡੰਡਾ ਫੁੱਲ ਕੈੜਾ ਜੀ ਪੂਰਾ।
ਕੀ ਸਰਪੰਚ ਵੀ ਡਰਦਾ? ਜਾਂ ਤਾਂ ਨੌਜਵਾਨ ਬਾਹਰ ਜਾ ਰਿਹਾ ਜਾਂ ਫਿਰ ਨਸ਼ਿਆਂ 'ਤੇ ਪੈ ਰਿਹਾ, ਕਿਉਂਕਿ ਪਿੰਡ ਦੇ ਨੌਜਵਾਨ ਉਹ ਕਿਸ ਤਰੀਕੇ ਨਾਲ, ਜੇ ਅੱਜ ਦੇ ਹਾਲਾਤ ਦੇਖੀਏ ਤਾਂ ਕਿਸ ਤਰੀਕੇ ਨਾਲ ਉਹ?
ਹਾਂਜੀ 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 ਹਾਂਜੀ। ਸਾਡੇ ਪਿੰਡ ਦੇ ਵਿੱਚ ਨਸ਼ੇ ਵਾਲੇ ਨੌਜਵਾਨ ਜ਼ਿਆਦਾ ਨਹੀਂ ਹੈਗੇ, ਨਾਮੁਮਕਿਨ ਹੋਣਗੇ ਜਾਂ ਇੱਕ ਅੱਧਾ ਛੋਟਾ ਮੋਟਾ ਨਸ਼ੇ ਵਾਲੇ ਹੋ ਸਕਦੇ ਨੇ।
ਜੀ ਜੀ। ਕੋਈ ਬਾਹਰੋਂ ਲਿਆ ਕੇ ਕਰਦਾ ਹੋਵੇ ਤਾਂ ਤੁਸੀਂ ਕਹਿਣੇ।
ਨਹੀਂ ਨਹੀਂ, ਸਾਡੇ ਪਿੰਡ ਨਹੀਂ ਕਰਦੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜ਼ਿਆਦਾ ਆਬਾਦੀ ਪ੍ਰਵਾਸੀਆਂ ਦੀ ਵੀ ਹੋ ਗਈ ਆ, ਉਹਨਾਂ ਦੇ ਕਰਦੇ ਹੁਣ ਅਸੀਂ ਕਹਿ ਸਕਦੇ।
ਠੀਕ ਹੈ। ਸਰਪੰਚ ਸਾਹਿਬ, ਬਹੁਤ ਤਾਰੀਫਾਂ ਹੋ ਰਹੀਆਂ ਤੁਹਾਡੀਆਂ, ਲੱਗਦਾ ਹੈ ਕਿ ਕੰਮ ਜਿਹੜੇ ਨੇ ਸਾਰੇ ਨੇਪਰੇ ਚੜਨਗੇ?
ਹਾਂਜੀ, ਚੜਨਗੇ ਜੀ। ਸਾਰੀਆਂ ਪਾਰਟੀਆਂ ਦੇ ਮੇਰੇ ਪਿੰਡ 'ਚ ਲੋਕ ਰਹਿੰਦੇ ਨੇ ਜੀ, ਪਰ ਜਿੱਥੇ ਵੀ ਪਿੰਡ ਨੇ ਹਾਕ ਮਾਰੀ ਹੈ ਜੀ, ਸਿਰ ਝੁਕਾ ਕੇ ਗਿਆ ਜੀ ਮੈਂ।
ਪੰਚ ਦੀ ਸਰਪੰਚੀ ਤਾਂ ਹੀ ਸਿਰੇ ਚੜ੍ਹਦੀ ਹੈ ਜੇ ਲੋਕਾਂ ਦਾ ਸਾਥ ਵੀ ਨਾਲ ਹੋਵੇ, ਤੇ ਤੁਹਾਡਾ ਫੁੱਲ ਸਪੋਰਟ ਹੈ ਸਰਪੰਚ ਨੂੰ?
ਹਾਂਜੀ ਹਾਂਜੀ ਸਰ, ਫੁੱਲ ਸਪੋਰਟ ਆ ਜੀ। ਬਾਕੀ ਇਹ 4 ਸਾਲ ਪਏ ਆ, ਮੇਰੇ ਖਿਆਲ ਨਾਲ ਕੰਮ ਤਾਂ ਜੀ ਕੰਪਲੀਟ ਹੋਣਗੇ ਸਾਰੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Ludhiana Live ਦੇ ਨਾਲ ਤੇ ਮੈਂ ਅਮਿਤ ਥੱਪਰ। ਸਾਡਾ ਜਿਹੜਾ ਪ੍ਰੋਗਰਾਮ ਚੱਲ ਰਿਹਾ ਹੈ ਪਿੰਡਾਂ ਦੀ ਸੱਥ, ਉਸੇ ਲੜੀ ਦੇ ਤਹਿਤ ਅੱਜ ਮੌਜੂਦ ਹਾਂ Ludhiana ਦੇ ਮਾਛੀਵਾੜਾ ਰੋਡ ਤੇ ਬਣੇ ਪਿੰਡ ਰਈਆਂ 'ਚ। ਰਈਆਂ ਪਿੰਡ 3000 ਦੀ ਆਬਾਦੀ ਦੇ ਕਰੀਬ ਕਰੀਬ ਵਾਲਾ ਇਹ ਪਿੰਡ ਹੈ। ਦੱਸ ਦਈਏ ਕਿ ਪਿੰਡ ਮਸ਼ਹੂਰ ਹੈ ਨਾਮਧਾਰੀ ਸਮਾਜ ਦੇ ਮੁਖੀ ਬਾਬਾ ਰਾਮ ਸਿੰਘ ਜੀ ਦੇ ਨਾਮ ਤੋਂ, ਕਿਉਂਕਿ ਉਹਨਾਂ ਦਾ ਜਨਮ ਸਥਾਨ ਦੱਸਿਆ ਜਾਂਦਾ ਹੈ ਸਤਿਗੁਰੂ ਜੀ ਦਾ। ਤੇ ਜਿਹੜੇ ਸਰਪੰਚ ਨੇ ਉਹ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਆ ਪਿੰਡਾਂ ਦੇ ਵਿੱਚ ਕਿੰਨਾ ਕੁ ਵਿਕਾਸ ਕਾਰਜ ਹੈ, ਕਿਉਂਕਿ ਹੋਇਆ ਵਾ। ਇੱਕ ਸਲੋਗਨ ਸੀ ਆਮ ਆਦਮੀ ਪਾਰਟੀ ਆਉਣ ਤੋਂ ਬਾਅਦ, ਜਿਹੜਾ ਮੁੱਖ ਮੰਤਰੀ ਉਹ ਵੀ ਸਾਡਾ ਆਮ ਆਦਮੀ ਪਾਰਟੀ ਦਾ, ਐਮਐਲਏ ਵੀ ਆਪ ਦਾ ਤੇ ਕੌਂਸਲਰ ਵੀ ਆਪ ਦਾ ਤੇ ਜਿਹੜਾ ਸਰਪੰਚ ਆ ਉਹ ਵੀ ਆਪ ਦਾ। ਸੋ ਉਹ ਸਾਰਾ ਕੁਝ ਪੂਰਾ ਵਾ, ਪਰ ਲੇਕਿਨ ਕਿੰਨਾ ਕੁ ਵਿਕਾਸ ਕਾਰਜ ਹੋਇਆ ਵਾ ਇਸ ਪਿੰਡ ਦੇ ਵਿੱਚ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਸਰਪੰਚ ਸਾਹਿਬ।
ਸਤਿ ਸ਼੍ਰੀ ਅਕਾਲ ਜੀ।
ਸਰਪੰਚ ਸਾਹਿਬ, ਪਹਿਲੀ ਵਾਰ ਸਰਪੰਚ ਬਣੇ ਹੋ ਤੇ ਕਿੰਨਾ ਕੁ ਵਿਕਾਸ ਕਾਰਜ ਜਿਹੜਾ ਤੁਹਾਡੇ ਸਰਪੰਚ ਬਣਨ ਤੋਂ ਬਾਅਦ ਹੋਇਆ?
ਹਾਂਜੀ, ਪਹਿਲੀ ਵਾਰ ਜੀ। ਸਰਪੰਚ ਬਣਨ ਤੋਂ ਬਾਅਦ ਘੱਟ ਹੋਇਆ, ਸਰਕਾਰ ਬਣਨ ਨੂੰ ਹੁਣ ਟਾਈਮ ਹੋ ਗਿਆ ਆਪਾਂ ਨੂੰ 4 ਸਾਲ ਦੇ ਕਰੀਬ ਹੋ ਗਏ, ਜਦ ਤੋਂ ਵੱਧ ਹੋਇਆ ਜੀ।
ਤੇ ਇਸ ਪਿੰਡ ਦੀ ਗੱਲ ਕਰੀਏ ਤੇ 3000 ਦੀ ਆਬਾਦੀ ਦੇ ਕਰੀਬ ਦਾ ਪਿੰਡ ਹੈ, ਤੇ ਕਿਹੜੀਆਂ ਸਹੂਲਤਾਂ ਇਸ ਪਿੰਡ ਤੋਂ ਵਾਂਝਾ ਜਿਹੜਾ ਰਹਿ ਗਿਆ ਸੀ?
ਹਾਂਜੀ
ਕਿਉਂਕਿ ਮੁੱਢਲੀਆਂ ਸਹੂਲਤਾਂ ਤਾਂ ਸਰਕਾਰਾਂ ਸਾਰੀਆਂ ਸਮੇਂ-ਸਮੇਂ ਸਿਰ ਦਿੰਦੀਆਂ ਆਈਆਂ, ਚਾਹੇ ਉਹ ਸਵੱਛ ਪਾਣੀ ਹੋਵੇ, ਬਿਜਲੀ ਹੋਵੇ, ਸਿੱਖਿਆ ਹੋਵੇ, ਮੈਡੀਕਲ ਹੋਵੇ, ਕੀ ਇਹ ਪਿੰਡ ਦੇ ਵਿੱਚ ਉਪਲਬਧ ਹੈ ਸਾਰਾ ਕੁਝ?
ਹਾਂਜੀ ਹਾਂਜੀ। ਹੂੰ ਜਦੋਂ ਤੋਂ ਆਪਣੀ ਆਮ ਆਦਮੀ ਪਾਰਟੀ ਸਰਕਾਰ ਆਈ ਹੈ ਜੀ, ਦੋ ਤਾਂ ਉਰੇ ਆਪਣੇ ਛੱਪੜ ਬਣੇ ਜੀ, ਸੀਚੇਵਾਲ ਮਾਡਲ, ਠੀਕ ਹੈ। ਇੱਕ ਛੱਪੜ ਤਾਂ ਪਿੰਡ ਦੇ ਭਰ
ਇਹ ਤਾਂ ਬਣਿਆ, ਪਹਿਲਾਂ ਕਿਹੋ ਜਿਹੇ ਹਾਲਾਤ ਸੀਗੇ? ਕਿਉਂਕਿ 8 ਦਹਾਕੇ ਹੋ ਗਏ ਨੇ ਹਿੰਦੁਸਤਾਨ ਆਜ਼ਾਦ ਹੋਏ ਨੂੰ, ਪਹਿਲਾਂ ਕਿਹੋ ਜਿਹਾ ਪਿੰਡ ਸੀਗਾ?
ਪਹਿਲਾਂ ਸਰ ਉੱਪਰ 'ਚ ਹੀ ਪਾਣੀ ਚੱਲਦਾ ਸੀ ਜੀ। ਜਿਹੜੇ ਹਿਸਾਬ ਨਾਲ ਇਸ ਵਾਰ ਬਾਰਿਸ਼ਾਂ ਪਈਆਂ ਨੇ, ਮੈਂ ਕੱਲ ਵੀ ਆ ਮੈਂਬਰ ਸਾਹਿਬ ਨਾਲ ਗੱਲ ਕਰਦਾ ਸੀ ਵੀ ਉਹ ਘਰਾਂ ਦਾ ਬਹੁਤ ਬੁਰਾ ਹਾਲ ਹੋਣਾ ਸੀ, ਉੱਪਰ 'ਚ ਹੀ ਪਾਣੀ ਚੱਲਦਾ ਸੀ।
ਜੀ।
ਉਹ ਛੱਪੜ ਦੀ ਬਾਹਲੀ ਬੁਰੀ ਹਾਲਤ ਸੀ ਜੀ।
ਨਹੀਂ, ਪਹਿਲਾਂ ਪਹਿਲਾਂ ਪਿੰਡ ਦੇ ਵਿੱਚ ਡਿਸਪੈਂਸਰੀਆਂ ਹੈ ਨਹੀਂ ਸੀ, ਸਕੂਲ ਹੈ ਨਹੀਂ ਸੀ, ਜਾਂ ਫਿਰ ਪਾਣੀ ਸਾਫ਼ ਨਹੀਂ ਆਉਂਦਾ ਸੀ। ਕਿਹੜੀਆਂ ਸਹੂਲਤਾਂ ਜਿਹੜੀਆਂ ਪਹਿਲਾਂ ਨਹੀਂ ਮਿਲਦੀਆਂ ਸੀ? ਕਿਉਂਕਿ ਸਭ ਤੋਂ ਵੱਧ ਰਾਜ ਜਿਹੜਾ ਕੀਤਾ ਸ਼੍ਰੋਮਣੀ ਅਕਾਲੀ ਦਲ ਨੇ ਕੀਤਾ, ਉਸ ਤੋਂ ਬਾਅਦ ਕਾਂਗਰਸ ਪਾਰਟੀ ਵੀ ਆਈ ਹੈ, ਕੀ ਉਹਨਾਂ ਨੇ ਕੁਝ ਨਹੀਂ ਕੀਤਾ?
ਨਹੀਂ ਕੀਤਾ, ਸਮੇਂ ਸਮੇਂ ਸਿਰ ਸਭ ਨੇ ਕੀਤਾ। ਅਸੀਂ ਆਪ ਨੇ ਜ਼ਿਆਦਾ ਕੀਤਾ ਜੀ।
ਆਪ ਨੇ ਜ਼ਿਆਦਾ ਕੀਤਾ? ਕਿਉਂਕਿ ਮੌਜੂਦਾ ਸਰਪੰਚ ਆਪ ਤੋਂ।
ਨਹੀਂ, ਸਰਪੰਚ ਵੀ ਹੈਗਾ ਜੀ, ਪਰ ਇੱਕ ਤਾਂ ਸਾਡੇ ਵਾਲੀਬਾਲ ਦਾ ਗਰਾਊਂਡ ਆਇਆ ਜੀ ਸਰਕਾਰ ਬਣਦੀ ਸਾਰ ਜੀ, ਤੇ ਇੱਕ ਇੱਧਰ ਆਪਣੇ ਬੀਹੀ ਬਣੀ ਆ ਬਹੁਤ ਲੰਬੀ, ਉਹ ਆਪਣੀ ਸਰਕਾਰ ਤੋਂ ਬਾਅਦ ਬਣੀ ਜੀ।
ਜੀ।
ਦੋ ਛੱਪੜ ਬਣੇ ਜੀ ਤੇ ਲਾਇਬ੍ਰੇਰੀ ਤੇ ਆਪਣੇ ਗਲੀਆਂ ਨਾਲੀਆਂ ਦਾ ਕੰਮ ਤੁਸੀਂ ਦੇਖਿਆ ਹੀ ਆ ਜਦੋਂ ਆਏ ਹੋ, ਚੱਲ ਹੀ ਰਿਹਾ ਜੀ।
ਜੀ। ਜੀ। ਜੀ, ਇਹ ਤਾਂ ਤੁਹਾਡੇ ਸਰਪੰਚ ਬਣਨ ਤੋਂ ਬਾਅਦ ਹੋਇਆ ਕਿ ਸਰਕਾਰ ਬਣਨ ਤੋਂ ਬਾਅਦ ਹੋਇਆ?
ਸਰਕਾਰ ਬਣਨ ਤੋਂ ਬਾਅਦ ਜੀ।
ਤੇ ਕਿਹੜੇ ਕੰਮ ਨੇ ਜਿਹੜੇ ਜੇ ਆਪਾਂ ਹੁਣ ਮੌਜੂਦਾ ਗੱਲ ਕਰੀਏ ਤਾਂ ਰਹਿੰਦੇ ਨੇ ਵੀ ਤੁਸੀਂ, ਕਿਉਂਕਿ 4 ਸਾਲ ਦਾ ਸਮਾਂ ਪਿਆ, 1 ਸਾਲ ਦਾ ਸਮਾਂ ਸਰਕਾਰ ਦਾ ਪਿਆ, ਉਸ ਤੋਂ ਬਾਅਦ ਸਰਕਾਰ ਦੁਬਾਰਾ ਇਲੈਕਸ਼ਨ ਹੋਣਗੇ, ਸਰਕਾਰ ਆਊਗੀ, 4 ਸਾਲ ਦਾ ਸਮਾਂ ਜੇ ਆਪਾਂ ਤੁਹਾਡੀ ਗੱਲ ਕਰੀਏ ਤਾਂ ਪਿਆ ਵਾ, ਕਿਹੜੇ ਕਾਰਜ ਆ ਜਿਹੜੇ ਸਰਕਾਰ ਪੱਖੋਂ ਹਜੇ ਰਹਿੰਦੇ ਨੇ?
ਹਾਂਜੀ। ਨਹੀਂ, ਅਜੇ ਐਂ ਤਾਂ ਵੈਸੇ ਤਾਂ ਕੰਮ ਰਹਿੰਦੇ ਨੇ ਹਜੇ, ਫਾਈਲਾਂ ਕੁਛ ਗਈਆਂ ਹੋਈਆਂ ਨੇ ਪਾਸ ਹੋਣ ਜੀ।
ਕਿਹੜੇ ਰਹਿੰਦੇ?
ਜਿਵੇਂ ਇੱਕ ਮੈਂ ਆਪਣੇ ਮੇਰੇ ਪਿੰਡ ਆਪਣੇ ਸਰਕਾਰੀ ਹਸਪੀਟਲ ਸੀਗਾ, ਉਹ ਬੰਦ ਪਿਆ ਵਾ ਬਹੁਤ ਸਾਲਾਂ ਤੋਂ, ਉਹ ਚੱਲੂਗਾ ਜੀ, ਹੁਣ ਪਾਸ ਹੋ ਗਿਆ ਜੀ ਆਪਣਾ।
ਪਿੰਡ 'ਚ ਸਕੂਲ ਕਿੰਨੇ ਆ?
ਦੋ ਜੀ।
ਦੋ ਸਕੂਲ?
ਹਾਂਜੀ।
ਸਰਕਾਰੀ?
ਹਾਂਜੀ, ਸਰਕਾਰੀ ਜੀ।
ਸਹੂਲਤਾਂ ਪੂਰੀਆਂ?
ਹਾਂਜੀ, ਪੂਰੀਆਂ ਜੀ।
ਤੇ ਪਿੰਡ ਦੇ ਵਿੱਚ ਡਿਸਪੈਂਸਰੀ ਹੈ?
ਡਿਸਪੈਂਸਰੀ ਤੁਹਾਨੂੰ ਮੈਂ ਉਹੀ ਦੱਸਿਆ ਸੀ ਨਾ, ਬੰਦ ਪਈ ਆ ਜੀ।
ਠੀਕ ਹੈ, ਉਹਨੂੰ ਦੁਬਾਰਾ ਚਾਲੂ ਕਰਾਉਣਾ।
ਹਾਂ, ਉਹ ਪਾਸ ਹੋ ਗਈ ਜੀ, ਚੱਲ ਪੂਗੀ ਹੁਣ। ਇੱਕ ਪਸ਼ੂ ਹਸਪਤਾਲ ਸੀ ਸਾਡੇ ਪਿੰਡ, ਉਹ ਬੰਦ ਪਿਆ ਸੀ, ਉਹ ਚਲਾਤਾ ਜੀ, ਉੱਥੇ ਡਾਕਟਰ ਸਾਹਿਬ ਆਉਣ ਲੱਗ ਗਏ।
ਸਰਪੰਚ ਸਾਹਿਬ, ਜੇ ਮੈਂ ਗੱਲ ਕਰਾਂ ਕਿਹੋ ਜਿਹਾ ਰੋਲ ਮਾਡਲ, ਕਿਉਂਕਿ ਜਦੋਂ ਸਰਪੰਚ ਬਣਦਾ ਨਵਾਂ ਨਵਾਂ ਚਾਲਾ ਹੁੰਦਾ, ਲੱਗ ਰਿਹਾ ਉਮਰ ਵੀ ਚਲੋ ਹਜੇ ਘੱਟ ਹੈ, ਤੇ ਕਿਹੋ ਜਿਹਾ ਰੋਲ ਮਤਲਬ ਮਾਡਲ ਸੁਪਨੇ ਸੋਚਿਆ ਕਿ ਇਹੋ ਜਿਹਾ ਮੈਂ ਆਪਣੇ ਪਿੰਡ ਨੂੰ ਬਣਾਉਣਾ? ਇੱਕ ਚਾਹ ਹੁੰਦਾ ਨਾ ਕਿ ਮੇਰਾ ਪਿੰਡ ਸਾਰਿਆਂ ਤੋਂ ਅਲੱਗ ਲੱਗੇ, ਕਿਉਂਕਿ ਨਾਮਧਾਰੀ ਜਿਹੜੇ ਮੁਖੀ ਨੇ ਉਹਨਾਂ ਦਾ ਵੀ ਜਨਮ ਸਥਾਨ ਹੈ, ਕਿਤੇ ਨਾ ਕਿਤੇ ਅਲੱਗ ਪਛਾਣ ਪੰਜਾਬ 'ਚ ਰੱਖਦਾ ਇਹ ਪਿੰਡ। ਕੀ ਲੱਗਦਾ ਕੋਈ ਅਲੱਗ ਮੇਰਾ ਸੁਪਨਾ ਸੀ ਮੈਂ ਇਸ ਪਿੰਡ ਨੂੰ ਅਲੱਗ?
ਹੈਗਾ ਜੀ, ਹੈਗਾ। ਮੈਂ ਹੁਣ ਵੀ ਕਹਿਣਾ ਜੀ, ਪਿੰਡ ਲਈ ਤਾਂ ਜਾਨ ਹਾਜ਼ਰ ਆ ਜੀ।
ਕਿਹੋ ਜਿਹਾ ਸੁਪਨਾ?
ਬੰਦਾ ਜਿੱਥੇ ਵੀ ਚਲੇ ਜਾਵੇ ਜੀ, ਦੁਨੀਆ 'ਚ ਕਿਤੇ ਵੀ ਜਾਵੇ ਜੀ, ਪਹਿਲਾਂ ਪਿੰਡ ਤੇ ਹੀ ਗੱਲ ਆਉਂਦੀ ਹੈ ਜੀ, ਪਿੰਡ ਕਿਹੜਾ ਤੇਰਾ। ਹੁਣ ਆਪਾਂ ਕੋਈ ਵੀ ਕਲਾਕਾਰ ਮਸ਼ਹੂਰ ਹੁੰਦਾ, ਕੋਈ ਐਕਟਰ ਮਸ਼ਹੂਰ ਹੁੰਦਾ, ਆਪਾਂ ਨਹੀਂ ਕਹਿੰਦੇ ਵੀ ਪਿੰਡ ਕਿਹੜਾ ਵਾ। ਪਿੰਡ ਲਈ ਤਾਂ ਜੀ ਜਾਨ ਹਾਜ਼ਰ ਆ, ਲੱਗੇ ਹੋਏ ਆ ਬਾਹਰ ਲਾਉਂ ਪੂਰੀ ਜੀ। 4 ਸਾਲ ਮੇਰੇ ਹੋਰ ਪਏ ਨੇ ਹਜੇ, ਸਾਲ ਮੈਨੂੰ ਬਣੇ ਨੂੰ ਹੋ ਗਿਆ ਜੀ।
ਤੇ ਪਿੰਡ ਦੇ ਜਿਹੜੇ ਐਮਐਲਏ ਬਿਲੋਂਗ ਕਰਦੇ ਨੇ ਹਰਦੀਪ ਸਿੰਘ ਮੁੰਡੀਆਂ, ਕੈਬਨਿਟ ਮਿਨਿਸਟਰ ਵੀ ਨੇ, ਲੱਗਦਾ ਫੰਡਾਂ ਦਾ ਮੂੰਹ ਖੁੱਲਾ ਵਾ?
ਹਾਂਜੀ। ਹਾਂਜੀ, ਪੂਰਾ ਖੁੱਲਾ ਜੀ, ਮੁੱਖ ਮੰਤਰੀ ਸਾਹਿਬ ਕੰਨੀਓ ਵੀ ਖੁੱਲਾ, ਮੰਤਰੀ ਸਾਹਿਬ ਕੰਨੀਓ ਵੀ ਖੁੱਲਾ ਜੀ।
ਤੇ ਫਿਰ ਵਿਕਾਸ ਕਾਰਜਾਂ ਨੂੰ ਫਾਈਲਾਂ ਅਜੇ ਪਾਸ ਹੋ ਰਹੀਆਂ?
ਨਹੀਂ, ਫਾਈਲਾਂ ਦੀ ਕੰਮ ਤੁਹਾਨੂੰ ਮੈਂ ਦੱਸੀ ਜਾਂਦਾ ਨਾ ਸਰ, ਜਿਵੇਂ ਹੁਣ ਲਾਇਬ੍ਰੇਰੀ ਆ ਜੀ, ਉਹ ਬਣਦੀ ਬਣਦੀ ਹੁਣ ਬਸ ਉਹਦਾ 10% ਕੰਮ ਰਹਿੰਦਾ ਜੀ।
ਅੱਛਾ ਸਰਪੰਚ ਸਾਹਿਬ, ਵੱਡੇ ਪੱਧਰ ਦੇ ਉੱਤੇ ਪੰਜਾਬ ਦਾ ਅਗਰ ਨਾਂ ਬਦਨਾਮ ਕੀਤਾ ਜਾਂਦਾ ਤੇ ਨਸ਼ੇ ਨੂੰ ਲੈ ਕੇ ਕੀਤਾ ਜਾਂਦਾ, ਕਿਉਂਕਿ ਚਾਹੇ ਬੇਸ਼ੱਕ ਸਰਕਾਰਾਂ ਮੁਹਿੰਮ ਚਲਾ ਰਹੀਆਂ ਯੁੱਧ ਨਸ਼ੇ ਦਾ ਵਿਰੁੱਧ, ਪਰ ਵੱਡੀ ਗੱਲ ਇਹ ਹੈ ਕਿ ਵੱਡੇ ਲੈਵਲ ਦੇ ਉੱਤੇ ਪੰਜਾਬ ਦਾ ਨਾਮ ਨਸ਼ਿਆਂ ਕਰਕੇ, ਕਹਿੰਦੇ ਜਵਾਨੀ ਰੁਲ ਗਈ ਨਸ਼ਿਆਂ ਦੀ।
ਹਾਂਜੀ।
ਜੇ ਆਪਾਂ ਦਿਖਾਇਆ ਵੀ ਜਾਂਦਾ ਪੰਜਾਬ ਨੂੰ ਇੱਕ ਨਸ਼ੇੜੀ ਦੇ ਤੌਰ ਤੇ ਦਿਖਾਇਆ ਜਾਂਦਾ। ਇਸ ਪਿੰਡ ਦੇ ਵਿੱਚ ਨਸ਼ੇ ਨੂੰ ਲੈ ਕੇ ਕੀ ਹਾਲਾਤ ਨੇ?
ਸਰ, ਪਹਿਲਾਂ ਤਾਂ ਜੀ ਮੇਰੇ ਪਿੰਡ ਸੁੱਖ ਸ਼ਾਂਤੀ ਹੈ ਜੀ, ਮੇਰੇ ਪਿੰਡ ਚਿੱਟੇ ਵਾਲਾ ਕੰਮ ਹੈ ਨਹੀਂ ਜੀ।
ਬਾਕੀ ਜਦੋਂ ਤੋਂ ਯੁੱਧ ਨਸ਼ਿਆਂ ਵਿਰੁੱਧ ਚੱਲਿਆ ਜੀ, ਤੇ ਹੁਣ ਅੱਗੇ ਨਾ ਤੁਹਾਨੂੰ ਪਤਾ ਜੀ ਹਰੇਕ ਬੰਦਾ ਮੂਹਰੇ ਆਉਣ ਤੋਂ ਡਰਦਾ ਜੀ, ਸਮਗਲਰ ਨਾਲ ਪੰਗਾ ਲੈਣ ਤੋਂ ਹਰੇਕ ਡਰਦਾ ਜੀ।
ਜੀ।
ਹੁਣ ਯਾਨੀ ਜਿਵੇਂ ਸਰਕਾਰ ਨਹੀਂ, ਮੈਂ ਨਹੀਂ ਡਰਦਾ ਜੀ, ਮੇਰਾ ਤਾਂ ਡੰਡਾ ਫੁੱਲ ਕੈੜਾ ਜੀ ਪੂਰਾ।
ਤੁਸੀਂ ਸਰਪੰਚ ਵੀ ਡਰਦਾ?
ਨਸ਼ੇ ਵਾਲੇ ਨੂੰ ਤਾਂ ਮੈਂ ਹਜੇ ਹੋਰ ਕੋਈ ਚੱਲ ਜੂ ਗੱਲਬਾਤ, ਨਸ਼ੇ ਦੇ ਤਾਂ ਮੈਂ ਫੁੱਲ ਖਿਲਾਫ ਹਾਂ ਜੀ। ਕੋਈ ਵੇਚ ਕੇ ਦਿਖਾ ਦੇਵੇ ਜੀ ਕਿ
ਇੱਕ ਸਾਲ ਹੋਇਆ ਤੁਹਾਨੂੰ ਸਰਪੰਚ ਬਣੇ ਨੂੰ, ਤੇ ਕਿੰਨੇ ਕੁ ਬੰਦੇ ਨਸ਼ਿਆਂ ਨੂੰ ਲੈ ਕੇ ਫੜੇ ਨੇ?
ਸਾਡੇ ਪਿੰਡ ਮੈਂ ਤੁਹਾਨੂੰ ਦੱਸਿਆ ਨਾ, ਚਿੱਟੇ ਕਨੀਓ ਬਚਾ ਸਾਡੇ ਜੀ।
ਫੜਿਆ ਹੀ ਨਹੀਂ ਕੋਈ ਵੀ, ਕਿਉਂਕਿ ਨਸ਼ਾ ਵਿਕਦਾ ਨਹੀਂ ਤੁਹਾਡੇ ਮੁਤਾਬਕ?
ਨਹੀਂ, ਸਾਡੇ ਨਹੀਂ ਨਸ਼ਾ ਵਿਕਦਾ ਜੀ।
ਠੀਕ ਹੈ। ਤੇ ਨੌਜਵਾਨ ਨੇ ਜਿਹੜੇ ਉਹ ਵੀ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਦੇ ਆ ਕਿ ਪਿੰਡ ਦੇ ਵਿਕਾਸ ਕਾਰਜ ਨੇ ਕਿੰਨੇ ਕੁ ਹੋਏ ਨੇ ਤੇ ਕਿਹੜੇ ਕੰਮ ਨੇ ਜਿਹੜੇ ਰਹਿੰਦੇ ਨੇ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ?
ਗੁਰਦੀਪ ਸਿੰਘ ਜੀ।
ਗੁਰਦੀਪ ਜੀ, ਕੀ ਲੱਗਦਾ ਪਿੰਡ 'ਚ ਵਿਕਾਸ ਹੋਇਆ?
ਹਾਂਜੀ ਸਰ, ਹੋ ਰਿਹਾ ਵਾ। ਜੋ ਕੰਮ ਪਿੱਛੇ ਕਾਫੀ ਟਾਈਮ ਤੋਂ ਹੋਏ ਨਹੀਂ, ਸਰਪੰਚ ਸਾਹਿਬ ਨੇ ਉਹ ਕਰਵਾਏ ਨੇ। ਜਿਵੇਂ ਤੁਹਾਨੂੰ ਦੱਸਿਆ, ਪਸ਼ੂ ਡਿਸਪੈਂਸਰੀ ਬਹੁਤ ਲੰਬੇ ਸਮੇਂ ਤੋਂ ਬੰਦ ਪਈ ਸੀ ਤੇ ਇੱਕ ਆਪਣੀ ਡਿਸਪੈਂਸਰੀ ਆ ਉਹ ਬੰਦ ਪਈ ਆ, ਉਹਦੇ ਵੀ ਉਹ ਮਤਾ ਪਾ ਕੇ ਦਿੱਤਾ ਹੋਇਆ।
ਵੱਡੀ ਮੰਗ ਕੋਈ ਹੈ ਸਰਕਾਰ ਪੱਖੋਂ, ਕੋਈ ਵੱਡੀ ਮੰਗ ਹੋਵੇ ਜਿਹੜੀ ਇਸ ਪਿੰਡ ਨੂੰ ਜਾਂ ਨੇੜਲੇ ਪਿੰਡਾਂ ਨੂੰ ਲੱਗਦੀ ਹੋਵੇ ਕਿ ਵੈਸੇ ਤਾਂ ਚਲੋ ਰਾਮ ਸਿੰਘ ਜੀ ਦੇ ਨਾਮ ਤੇ ਪਿੰਡ ਮਸ਼ਹੂਰ ਹੈ, ਹੋਰ ਕੋਈ ਵੱਡੀ ਮੰਗ ਇਸ ਪਿੰਡ ਨੂੰ ਜਿਹੜੀ ਪਹਿਲ ਦੇ ਆਧਾਰ ਤੇ ਮਿਲੇ?
ਮੰਗ ਤਾਂ ਇਹੀ ਹੈ ਜੀ, ਪਿੰਡ ਨੂੰ ਅਸੀਂ ਵਧੀਆ ਬਣਾਉਣਾ ਚਾਹੁੰਦੇ ਹਾਂ ਤੇ ਸਰਕਾਰ ਸਾਡਾ ਸਾਥ ਦੇਵੇ, ਗ੍ਰਾਂਟ ਪਾਸ ਕਰੇ ਜੋ ਅਸੀਂ ਚਾਹੁੰਦੇ ਹਾਂ ਉਹਦੇ ਲਈ।
ਪਰ ਲੋਕ ਕਹਿੰਦੇ ਤੁਹਾਡੀ ਸਰਪੰਚ ਦੀ ਜਿਹੜੀ ਹੈਗੀ ਹੈ ਸਿੱਧੀ ਗੱਲਬਾਤ ਹੈ ਕੈਬਨਿਟ ਮਿਨਿਸਟਰ ਨਾਲ, ਫੰਡਾਂ ਦੇ ਮੂੰਹ ਖੁੱਲੇ ਨੇ, ਪਹਿਲ ਦੇ ਆਧਾਰ ਤੇ ਫੰਡ ਮਿਲ ਰਹੇ ਨੇ, ਤੇ ਫਿਰ ਦਿੱਕਤ ਕਿੱਥੇ ਆ ਰਹੀ ਹੈ?
ਨਹੀਂ ਤਾਂ ਦਿੱਕਤ ਤਾਂ ਕੋਈ ਨਹੀਂ, ਸਰਪੰਚ ਸਾਹਿਬ ਦੀ ਪੂਰੀ ਕੋਸ਼ਿਸ਼ ਹੈ ਪਿੰਡ ਨੂੰ ਵਧੀਆ ਬਣਾਉਣ ਦੇ ਲਈ। ਇਹਨਾਂ ਦਾ ਵੀ ਸੁਪਨਾ ਕਿ ਬਿਲਕੁਲ ਸਰ, ਸਾਡਾ ਸਰਪੰਚ ਸਾਹਿਬ ਦਾ ਇਹ ਸੁਪਨਾ ਕਿ ਪਿੰਡ ਨੂੰ ਅਸੀਂ ਬਣਾਈਏ ਕਿ ਸਾਡਾ ਪਿੰਡ ਆਲੇ ਦੁਆਲੇ ਦੇ ਪਿੰਡਾਂ 'ਚ ਗਿਣਿਆ ਜਾਵੇ ਪੰਜਾਬ ਦੇ ਵਿੱਚ ਕਿਤੇ।
ਲੋਕਾਂ ਦਾ ਸਾਥ ਹੈ? ਇਹ ਸਰਪੰਚ ਸਾਹਿਬ ਦਾ ਸੁਪਨਾ ਸਾਕਾਰ ਕਰਨ ਦੇ ਵਿੱਚ ਲੋਕਾਂ ਦਾ ਕਿੰਨਾ ਕੁ ਯੋਗਦਾਨ?
ਨਹੀਂ, ਯੋਗਦਾਨ ਪੂਰਾ ਹੈ, ਬਾਕੀ ਲੱਗੇ ਹੋਏ ਆ ਸਰ।
ਜਲਦੀ ਹੱਲ ਹੋ?
ਹਾਂਜੀ ਹਾਂਜੀ।
ਬਿਲਕੁਲ ਜੀ, ਨੌਜਵਾਨ ਨੇ ਜਿਨ੍ਹਾਂ ਦਾ ਕਹਿਣਾ ਕਿ ਪਿੰਡ ਦੇ ਜਿਹੜੇ ਸਰਪੰਚ ਨੇ ਉਹਨਾਂ ਦਾ ਜਿਹੜਾ ਸੁਪਨਾ ਉਹ ਪਹਿਲ ਦੇ ਆਧਾਰ ਤੇ ਜਿਹੜਾ ਹੱਲ ਕੀਤਾ ਜਾਵੇ। ਹੋਰ ਵੀ ਬੰਦੇ ਨੇ, ਗੱਲਬਾਤ ਕਰਦੇ ਆ ਸਰਪੰਚ ਸਾਹਿਬ ਦੇ ਬਿਆਨਾਂ ਨਾਲ ਕਿੰਨਾ ਕੁ ਮੇਲ ਖਾਂਦੇ ਨੇ ਵੀ ਇਹਨਾਂ ਦੇ ਬਿਆਨ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਸਰ।
ਸਰ, ਕੀ ਨਾਮ ਹੈ?
ਰਾਜਵੰਤ ਸਿੰਘ ਹੈ ਜੀ।
ਰਾਜਵੰਤ ਜੀ, ਕਿੰਨਾ ਸਮਾਂ ਤੁਹਾਨੂੰ, ਅਗਰ ਤੁਹਾਡੀ ਉਮਰ ਗੱਲ ਕਰੀ ਕਿੰਨੀ ਹੈ?
ਉਮਰ ਹੋ ਗਈ ਜੀ 40।
40 ਸਾਲ ਦੇ ਕਰੀਬ ਉਮਰ।
40।
ਇਸੇ ਇੱਥੇ ਦੇ ਜਨਮ ਸਥਾਨ ਹੈ?
ਹਾਂਜੀ ਹਾਂਜੀ, ਇੱਥੇ ਜਨਮ ਹੋਇਆ ਆਪਣਾ ਇੱਥੇ ਜੀ, ਬਚਪਨ ਤੋਂ ਇੱਥੇ ਹੀ।
ਚਲੋ, ਤੇ ਪਹਿਲਾਂ ਦੇ ਪਿੰਡਾਂ ਨੂੰ ਔਰ ਜੋ ਹਾਲਾਤ ਸੀਗੇ ਔਰ ਅੱਜ ਦੇ ਮੌਜੂਦਾ ਹਾਲਾਤ ਨੂੰ ਕਿਸ ਤਰੀਕੇ ਨਾਲ ਦੇਖਦੇ ਹੋ? ਕਿਉਂਕਿ ਸਰਪੰਚ ਸਾਹਿਬ ਨੇ ਬਹੁਤ ਵੱਡੇ ਵੱਡੇ ਦਾਅਵੇ ਕੀਤੇ ਨੇ, ਜਿਹੜੇ ਤੁਹਾਡੇ ਨਾਲ ਹੀ ਖੜੇ ਨੇ, ਉਹ ਕਹਿੰਦੇ ਮੈਂ ਬਹੁਤ ਡਿਵੈਲਪਮੈਂਟ ਕੀਤੀ ਹੈ, ਕਿ ਵਾਕਈ ਕੀਤੀ ਹੈ?
ਹਾਂਜੀ ਹਾਂਜੀ, ਬਿਲਕੁਲ ਸਰ, ਡਿਵੈਲਪਮੈਂਟ ਹੋਈ ਆ ਜੀ। ਪਹਿਲਾਂ ਦੇਖਿਆ ਜਾਵੇ ਪਿੰਡ ਜੀ, ਆਪਾਂ ਦੇਖਦੇ ਹਾਂ ਜੀ ਆਪਣੇ, ਮਤਲਬ ਜੇ ਆਪਾਂ ਗੱਲ ਕਰੀਏ ਜਿਹੜੇ ਮੇਨ ਆਪਣੀ ਸਹੂਲਤਾਂ ਹੁੰਦੀਆਂ ਨੇ, ਟੋਭਾ ਨਾਲੀ, ਯਾਨੀ ਨਾਲੀਆਂ ਕੱਚੀਆਂ ਸੀਗੀਆਂ ਜੀ, ਟੋਭਾ ਵੀ ਕੱਚਾ ਸੀਗਾ, ਇਹਨਾਂ ਨੇ ਪੱਕਾ ਕਰਾਇਆ ਜੀ ਟੋਭਾ ਵੀ, ਆਪਣਾ ਨਿਊ ਮਾਡਲ ਬਣਾਇਆ ਸੀਚੇਵਾਲ ਮਾਡਲ, ਤੇ ਉਹ ਜਾਣੀ ਇਹ ਸਰਪੰਚ ਬਣਨ ਤੋਂ ਪਹਿਲਾਂ ਹੀ ਇਹਨਾਂ ਨੇ ਕਰਾਤਾ ਸੀਗਾ ਜੀ।
ਸਰਪੰਚ ਦੀ ਸਰਪੰਚੀ ਤਾਂ ਹੀ ਸਿਰੇ ਚੜ੍ਹਦੀ ਹੈ ਜੇ ਲੋਕਾਂ ਦਾ ਸਾਥ ਵੀ ਨਾਲ ਹੋਵੇ, ਤੇ ਤੁਹਾਡਾ ਫੁੱਲ ਸਪੋਰਟ ਹੈ ਸਰਪੰਚ ਨੂੰ?
ਹਾਂਜੀ ਹਾਂਜੀ ਸਰ, ਫੁੱਲ ਸਪੋਰਟ ਆ ਜੀ। ਬਾਕੀ ਇਹ 4 ਸਾਲ ਪਏ ਆ, ਮੇਰੇ ਖਿਆਲ ਨਾਲ ਕੰਮ ਤਾਂ ਜੀ ਕੰਪਲੀਟ ਹੋਣਗੇ ਸਾਰੇ ਹੀ, ਦੇਖਿਆ ਜਾਵੇ।
4 ਸਾਲਾਂ 'ਚ ਕੋਈ ਵੀ ਇਹੋ ਜਿਹਾ ਕੰਮ ਨਹੀਂ ਕਿ ਜਿਹੜਾ ਅਗਲੀ ਵਾਰੀ ਆਪਾਂ ਉਸ ਮੁੱਦਿਆਂ ਤੇ ਰਾਜਨੀਤੀ ਨਹੀਂ ਕਰਨੀ, ਕੰਮ ਤੇ ਵੋਟ ਮੰਗਣੇ ਆ। ਤੁਹਾਡੇ ਮੁਤਾਬਕ ਸਹੀ ਹੈ?
ਹਾਂਜੀ ਹਾਂਜੀ ਸਰ, ਦੇਖੋ ਜੀ, ਹਰੇਕ ਚੀਜ਼ ਨੂੰ ਟਾਈਮ ਲੱਗਦਾ ਹੁੰਦਾ ਜੀ ਪਹਿਲਾਂ ਤਾਂ, ਠੀਕ ਹੈ ਜੀ। ਹਜੇ ਸਾਲ ਹੋਇਆ ਜੀ, ਆਪਾਂ ਤਾਂ ਕਹਿੰਦੇ ਆ ਵੀ ਸਾਲ ਦੇ ਵਿੱਚ ਵੀ ਬਹੁਤ ਵਧੀਆ ਕੰਮ ਹੋਇਆ। ਚਲੋ ਬਾਕੀ ਚੱਲਦਾ ਰਹਿਣਾ ਜੀ ਇਹਦਾ ਨਾ। ਹਜੇ 4 ਸਾਲ ਪਏ ਨੇ, ਮੇਰੇ ਖਿਆਲ ਨਾਲ ਕੰਮ ਵਧੀਆ ਹੋ ਜਾਣਗੇ ਜੀ। ਆਹ ਰੋਡ ਜਿਹੜੇ ਮਤਲਬ ਟੁੱਟੇ ਹੋਏ ਆਲੇ ਦੁਆਲੇ ਦੀਂਹਦੇ, ਆਪਾਂ ਨੂੰ ਲੱਗਦਾ ਵੀ ਕਰ ਦੇਣੇ, ਕਿਉਂਕਿ ਮੰਤਰੀ ਸਾਹਿਬ ਦਾ ਕਿੰਨਾ ਦਾ ਹੱਥ ਪੈਂਦਾ ਜੀ।
ਚਲੋ, ਮੈਂ ਸਿੱਧੀ ਸਿੱਧੀ ਗੱਲ ਕਰਾਂ, ਜੇ ਅਗਲੀ ਵਾਰ ਇਹੀ ਸਰਪੰਚ ਸਰਪੰਚੀ ਦਾ ਇਲੈਕਸ਼ਨ ਲੜਨਗੇ ਤੇ ਲੱਗਦਾ ਜਿਹੜੇ ਵੋਟ ਮੰਗੇ ਜਾਣਗੇ ਉਹ ਕੰਮ ਦੇ ਆਧਾਰ ਤੇ ਮੰਗੇ ਜਾਣਗੇ, ਨਾ ਕਿ ਵੀ ਮੁੱਦਿਆਂ ਦੇ ਆਧਾਰ ਤੇ ਮੰਗੇ ਜਾਣਗੇ?
ਦੇਖੋ ਸਰ, ਆਏਂ ਆ ਜੀ, ਦੇਖੋ ਕੰਮ ਦੇ ਨਾਲ ਆਪਾਂ ਫਿਰ ਦੁਬਾਰੇ ਰਿਪੀਟ ਹੋਵਾਂਗੇ ਜੀ। ਕੰਮ ਕਰਨਗੇ ਜੀ, ਆਪਾਂ ਨੂੰ ਪੂਰਾ ਭਰੋਸਾ ਜੀ ਇਹਦਾ, ਕਿਉਂਕਿ ਮੰਨ ਲਓ ਦੇਖਿਆ ਜਾਵੇ ਮੰਤਰੀ ਨਾਲ ਸਿੱਧੀ ਆਪਣੀ ਇਹਨਾਂ ਦੀ ਸਰਪੰਚ ਸਾਹਿਬ ਦੀ ਅਪਰੋਚ ਹੈਗੀ ਆ ਜੀ, ਸਿੱਧੇ ਮਤੇ ਜਾਂਦੇ ਆ ਜੀ, ਗ੍ਰਾਂਟਾਂ ਪਾਸ ਵੀ ਹੋ ਰਹੀਆਂ ਨੇ ਤੇ ਕੰਮ ਚੱਲ ਵੀ ਪਿਆ।
ਮਤਲਬ ਤੇ ਤੁਸੀਂ ਸਰਪੰਚ ਸਾਹਿਬ ਦੇ ਬਿਆਨਾਂ ਨਾਲ ਸਹਿਮਤ ਹੋ?
ਪੂਰੀ ਉਮੀਦ ਆ ਜੀ, ਰਿਪੀਟ ਹੋਣਗੇ ਜੀ।
ਠੀਕ ਹੈ। ਚਲੋ, ਇਹ ਲੋਕ ਨੇ, ਨੌਜਵਾਨ ਵੀ ਇੱਥੇ ਮੌਜੂਦ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕਿ ਨਸ਼ੇ ਨੂੰ ਲੈ ਕੇ ਜੋ ਸਰਪੰਚ ਸਾਹਿਬ ਕਹਿ ਰਹੇ ਨੇ ਬਿਲਕੁਲ ਸਹੀ ਹੈ ਜਾਂ ਫਿਰ ਬਿਆਨ ਨੇ ਜਿਹੜੇ ਬਿਲਕੁਲ ਉਲਟ ਹੈ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਸਰ, ਕੀ ਨਾਮ ਹੈ?
ਮੇਰਾ ਨਾਮ ਹਰਿੰਦਰ ਸਿੰਘ ਹੈ ਜੀ।
ਹਰਿੰਦਰ ਜੀ, ਕਿੰਨੀ ਉਮਰ ਹੈ?
ਮੇਰੀ ਉਮਰ 30 ਸਾਲ ਹੋ ਗਈ।
30 ਸਾਲ ਦੀ ਉਮਰ, ਅਗਰ ਮੈਂ ਮੰਨਾਂ ਤੇ ਜਾਂ ਤਾਂ ਨੌਜਵਾਨ ਬਾਹਰ ਜਾ ਰਿਹਾ ਜਾਂ ਫਿਰ ਨਸ਼ਿਆਂ 'ਚ ਪੈ ਰਿਹਾ।
ਹਾਂਜੀ। ਹਾਂਜੀ ਹਾਂਜੀ।
ਕਿਉਂਕਿ ਪਿੰਡ ਦੇ ਨੌਜਵਾਨ ਹੋ, ਕਿਸ ਤਰੀਕੇ ਨਾਲ ਜੇ ਅੱਜ ਦੇ ਹਾਲਾਤ ਦੇਖੀਏ ਤਾਂ ਕਿਸ ਤਰੀਕੇ ਨਾਲ ਉਹ?
ਸਾਡੇ ਪਿੰਡ ਦੇ ਵਿੱਚ ਨਸ਼ੇ ਵਾਲੇ ਨੌਜਵਾਨ ਜ਼ਿਆਦਾ ਨਹੀਂ ਹੈਗੇ।
ਜੀ।
ਨਾਮੁਮਕਿਨ ਹੋਣਗੇ ਜਾਂ ਇੱਕ ਅੱਧਾ ਛੋਟਾ ਮੋਟਾ ਨਸ਼ੇ ਵਾਲੇ ਹੋ ਸਕਦੇ ਨੇ।
ਜੀ। ਬਾਹਰੋਂ ਲਿਆ ਕੇ ਕਰਦਾ ਹੋਵੇ ਤਾਂ ਤੁਸੀਂ ਕਹਿਣਾ?
ਨਹੀਂ ਨਹੀਂ, ਸਾਡੇ ਪਿੰਡ ਨਹੀਂ ਕਰਦੇ, ਕਿਉਂਕਿ ਸਾਡੇ ਪਿੰਡ ਦੇ ਵਿੱਚ ਜ਼ਿਆਦਾ ਆਬਾਦੀ ਪ੍ਰਵਾਸੀਆਂ ਦੀ ਵੀ ਹੋ ਗਈ ਆ, ਉਹਨਾਂ ਦੇ ਕਰਦੇ ਹੋਣ ਅਸੀਂ ਕਹਿ ਸਕਦੇ। ਸਾਡੇ ਪਿੰਡ ਦੇ ਨੌਜਵਾਨ ਨਹੀਂ ਕਰਦੇ ਨਸ਼ਾ, ਇਸ ਲਈ ਅਸੀਂ ਮੰਨਦੇ ਹਾਂ ਸਾਰਾ ਪਿੰਡ ਸਾਡਾ ਸਹੀ ਆ। ਮੁੰਡੇ ਸਾਡੇ ਕਬੱਡੀ ਵੀ ਖੇਡਦੇ ਨੇ, ਵਾਲੀਬਾਲ ਖੇਡਦੇ ਨੇ, ਕ੍ਰਿਕਟ ਗਰਾਊਂਡ ਵੀ ਹੈਗਾ, ਸਾਰੀਆਂ ਚੀਜ਼ਾਂ ਨੇ। ਸਰਪੰਚ ਸਾਹਿਬ ਵੱਲੋਂ ਵੀ ਪੂਰੀ ਸਪੋਰਟ ਆ ਉਹਨਾਂ ਨੂੰ।
ਤੇ ਮੈਂ ਕੰਮ ਦੀ ਗੱਲ ਕਰਾਂ, ਕਿਸ ਚੀਜ਼ ਦਾ ਕੰਮ ਹੈ? ਖੇਤੀਬਾੜੀ ਹੈ ਜਾਂ ਫਿਰ ਕੋਈ ਹੋਰ ਕੰਮ?
ਨਹੀਂ ਨਹੀਂ, ਮੈਂ ਮੋਬਾਈਲ ਰਿਪੇਅਰ ਦਾ ਕੰਮ ਕਰਦਾ ਜੀ।
ਤੇ ਕਿਸ ਤਰੀਕੇ ਨਾਲ ਕੰਮ ਦੇ ਹਾਲਾਤ ਦੇਖਦੇ ਹੋ? ਕਿਉਂਕਿ ਜ਼ਿਆਦਾਤਰ ਅੱਜ ਕੱਲ ਗਨ ਕਲਚਰ ਬਹੁਤ ਪ੍ਰਮੋਟ ਹੋ ਰਿਹਾ, ਲੋਕ ਡਰਦੇ ਨੇ ਕਿ ਸ਼ਾਇਦ ਇਹ ਕਹਿੰਦੇ ਨੇ, ਚਾਹੇ ਹਵਾ ਫੈਲਾਈ ਜਾ ਰਹੀ ਹੈ ਕਿ ਸਰਕਾਰ ਕਿਤੇ ਨਾ ਕਿਤੇ ਆ ਕੇ ਲਾਅ ਐਂਡ ਆਰਡਰ ਨੂੰ ਸਹੀ ਨਹੀਂ ਦੇਖਦੀ। ਪਿੰਡਾਂ ਦੇ ਕੀ ਹਾਲਾਤ ਨੇ?
ਨਹੀਂ, ਸਾਡੇ ਪਿੰਡ ਦੇ ਵਿੱਚ ਅਜਿਹਾ ਕੁਝ ਨਹੀਂ, ਕੋਈ ਸਾਡੇ ਪਿੰਡ ਦਾ ਆਪਸੀ ਪਿਆਰ ਆ ਸਾਰਾ, ਕੋਈ ਸਾਡੇ ਗੱਲ ਕਰਨੀ ਐਦਾਂ ਦਾ ਕੁਝ ਵੀ ਨਹੀਂ ਹੈ, ਕੋਈ ਆਪਸੀ ਲੜਾਈ ਨਹੀਂ ਗੀ। ਸਾਡੇ ਪਿੰਡ ਵਿੱਚ ਬਹੁਤ ਵਧੀਆ ਸੁੱਖ ਸ਼ਾਂਤੀ ਹੈ।
ਮਤਲਬ ਸੁਖਾਵਾਂ ਮਾਹੌਲ ਹੈ ਜਿਹੜਾ ਉਹ ਪਿੰਡ ਦੇ ਵਿੱਚ ਤੁਹਾਡੇ ਮੁਤਾਬਕ ਬਣਿਆ ਹੋਇਆ?
ਹਾਂਜੀ ਹਾਂਜੀ, ਬਹੁਤ ਵਧੀਆ ਮਾਹੌਲ ਆ ਸਾਡੇ ਪਿੰਡ ਦਾ ਜੀ।
ਠੀਕ ਹੈ। ਸਰਪੰਚ ਸਾਹਿਬ ਦੇ ਜਿਹੜੇ ਬਿਆਨ ਸੀਗੇ ਉਹਨਾਂ ਨਾਲ ਸਹਿਮਤ ਹੋ ਕਿ ਇਹਨਾਂ ਦੇ ਆਉਣ ਤੋਂ ਬਾਅਦ ਡਿਵੈਲਪਮੈਂਟ ਹੈ ਜਿਹੜੀ ਬਹੁਤ ਵਧੀਆ ਤਰੀਕੇ ਨਾਲ ਹੋਈ ਹੈ?
ਹਾਂਜੀ ਹਾਂਜੀ, ਸਰਪੰਚ ਸਾਹਿਬ ਸਾਡੇ ਸਾਰੇ ਕੰਮ ਕਰ ਰਹੇ ਨੇ। ਜਿਵੇਂ ਦੇਖੋ ਤੁਸੀਂ ਨਾਲੀਆਂ ਦੇ ਕੰਮ ਹੋ ਰਹੇ ਨੇ, ਸਕੂਲ ਦੇ ਵਿੱਚ ਗਰਾਊਂਡ ਬਣਨ ਜਾ ਰਿਹਾ ਤੇ ਸਾਡੇ ਪਿੰਡ ਦਾ ਪਸ਼ੂ ਹਸਪਤਾਲ 10-15 ਸਾਲ ਤੋਂ ਬੰਦ ਪਿਆ ਸੀ, ਉਹ ਬਿਲਕੁਲ ਹੀ ਖੰਡਰ ਬਣ ਗਿਆ ਸੀ, ਉਹਨੂੰ ਸਾਰੀ ਸਫਾਈ ਕਰਾ ਕੇ ਦੁਬਾਰਾ ਡਾਕਟਰ ਲੈ ਆਂਦੇ ਨੇ। ਸਾਡੇ ਪਿੰਡ ਦੀ ਡਿਸਪੈਂਸਰੀ ਉਹ ਪਾਸ ਕਰਾਈ ਆ। ਸਾਡੇ ਪਿੰਡ ਦੇ ਵਿੱਚ ਬਹੁਤ ਮਾੜੇ ਹਾਲਾਤ ਸੀ ਟੋਭਿਆਂ ਦੇ ਪਹਿਲਾਂ, ਉਹ ਦੋਨੇ ਟੋਭੇ ਸਰਪੰਚ ਸਾਹਿਬ ਨੇ ਬਣਵਾਏ ਨੇ। ਸਾਡਾ ਜੋ ਕਹਿ ਰਹੇ ਨੇ ਸਰਪੰਚ ਸਾਹਿਬ ਸਹੀ ਹੈ ਜੀ। ਬਹੁਤ ਹਾਂਜੀ।
ਮਤਲਬ ਗੱਲ ਸੁਣਦੇ ਨੇ ਤੇ ਸਾਥ ਵੀ ਦਿੰਦੇ ਨੇ।
ਸਾਥ ਦਿੰਦੇ ਨੇ। ਪਿੰਡ ਦੇ ਬੰਦਿਆਂ ਲਈ ਹਮੇਸ਼ਾ ਸਰਪੰਚ ਸਾਹਿਬ ਖੜੇ ਨੇ। ਕੋਈ ਵੀ ਰਾਤ ਬਰਾਤੇ ਜਾਂ ਕੋਈ ਵੀ ਗੱਲਬਾਤ ਆ, ਸਾਡੇ ਪਿੰਡ ਦਾ ਮੁੱਦਾ ਹੋਊਗਾ ਤਾਂ ਸਰਪੰਚ ਸਾਹਿਬ ਹਰੇਕ ਬੰਦੇ ਦੇ ਨਾਲ ਹੋਣਗੇ।
ਮਤਲਬ ਥਾਣਾ ਤੋਂ ਪਹੁੰਚਣ ਤੋਂ ਪਹਿਲਾਂ ਪੰਚਾਇਤੀ ਮਾਮਲਾ ਜਿਹੜਾ ਹੱਲ ਹੋ ਜਾਂਦਾ?
ਹਾਂਜੀ, ਸਰਪੰਚ ਸਾਹਿਬ ਕੋਈ ਵੀ ਗੱਲਬਾਤ ਆ ਸਰਪੰਚ ਸਾਹਿਬ ਕੋਲੇ ਆਉਂਦੇ ਨੇ। ਆਪਸੀ ਮਸਲਾ ਕੋਈ ਵੀ ਆ ਤਾਂ ਅਸੀਂ ਪਿੰਡ ਦੇ ਵਿੱਚ ਹੀ ਖਤਮ ਕਰਨ ਤੇ ਰੱਖਦੇ ਹਾਂ, ਬਾਹਰ ਲੈ ਕੇ ਜਾਣ ਨੂੰ ਨਹੀਂ ਕਹਿੰਦੇ ਲੋਕਾਂ ਨੂੰ।
ਸਰਪੰਚ ਸਾਹਿਬ, ਬਹੁਤ ਤਾਰੀਫਾਂ ਹੋ ਰਹੀਆਂ ਤੁਹਾਡੀਆਂ, ਲੱਗਦਾ ਹੈ ਕਿ ਕੰਮ ਜਿਹੜੇ ਨੇ ਸਾਰੇ ਨੇਪਰੇ ਚੜਨਗੇ?
ਹਾਂਜੀ, ਚੜਨਗੇ ਜੀ। ਸਾਰੀਆਂ ਪਾਰਟੀਆਂ ਦੇ ਮੇਰੇ ਪਿੰਡ 'ਚ ਲੋਕ ਰਹਿੰਦੇ ਨੇ ਜੀ, ਪਰ ਜਿੱਥੇ ਵੀ ਪਿੰਡ ਨੇ ਹਾਕ ਮਾਰੀ ਹੈ ਜੀ, ਸਿਰ ਝੁਕਾ ਕੇ ਗਿਆ ਜੀ ਮੈਂ।
ਮੈਂ ਦੇਖਿਆ ਲੋਕ ਸਾਥ ਦੇ ਰਹੇ ਨੇ ਤੁਹਾਡਾ।
ਅੱਧੇ ਬੋਲਦੇ।
ਲੱਗਦਾ ਅਗਲੀ ਵਾਰੀ ਪੰਚਾਇਤੀ ਇਲੈਕਸ਼ਨ ਲੜਨ ਤੋਂ ਪਹਿਲਾਂ ਪਹਿਲਾਂ ਜਿਹੜੀਆਂ ਮੁੱਢਲੀਆਂ ਸਹੂਲਤਾਂ ਸਾਰੀਆਂ ਹੱਲ ਕੀਤੀਆਂ ਜਾਣਗੀਆਂ?
ਹਾਂਜੀ, ਕਰਕੇ ਹਾਂਜੀ।
ਦੇਖ ਲਓ, ਵਾਅਦਾ ਕਰ ਰਹੇ ਹੋ, ਅਗਲੀ ਵਾਰੀ ਫੇਰ ਅਸੀਂ ਆ ਜਾਣਾ।
ਪ੍ਰਮਾਤਮਾ ਦੀ ਸੁੱਖ ਸ਼ਾਂਤੀ ਚਾਹੀਦੀ ਹੈ ਜੀ। ਨਾ ਆਇਓ ਤੁਸੀਂ ਸਰ, ਮੈਂ ਤੁਹਾਨੂੰ ਦੱਸਿਆ ਨਾ ਵੀ ਜਦੋਂ ਵੀ ਪਿੰਡ ਨੇ ਹਾਕ ਮਾਰੀ ਹੈ ਜੀ, ਮੈਂ ਖੜਿਆ ਜੀ ਤੇ ਖੜੂੰਗਾ ਵੀ ਜੀ।
ਬਿਲਕੁਲ ਜੀ, ਧੰਨਵਾਦ, ਸਮਾਂ ਦਿੱਤਾ ਸਰਪੰਚ ਸਾਹਿਬ ਨੇ। ਸੋ ਰਈਆ ਪਿੰਡ ਸੀਗਾ ਇਹ। ਮੈਂ ਫਿਰ ਕਿਹਾ ਕਿ ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹ ਸਰਕਾਰਾਂ ਦਾ ਕਿਤੇ ਨਾ ਕਿਤੇ ਫਰਜ਼ ਹੁੰਦਾ ਹੈ, ਜਿਹੜੀਆਂ ਮੁੱਢਲੀਆਂ ਸਹੂਲਤਾਂ ਉਹ ਲੋਕਾਂ ਨੂੰ ਦੇਣੀਆਂ। ਸੋ ਪ੍ਰੋਗਰਾਮ ਚੱਲੂਗਾ ਤੇ ਆਪਣੀ ਵਿਚਾਰਧਾਰਾ ਜ਼ਰੂਰ ਨੀਚੇ ਸਾਂਝੀ ਕਰਿਓ। ਜੇ ਤੁਹਾਨੂੰ ਲੱਗਦਾ ਕੁਝ ਇਹਨਾਂ ਕੋਲ ਪੁੱਛਣਾ ਰਹਿ ਗਿਆ ਹੋਵੇ ਤਾਂ ਉਹ ਵੀ ਜ਼ਰੂਰ ਦੱਸਿਓ, ਤਾਂ ਕਿ ਅਗਲੀ ਵਾਰੀ ਇਹਨਾਂ ਨੂੰ ਜ਼ਰੂਰ ਆ ਕੇ ਪੁੱਛ ਸਕੀਏ। Ludhiana ਤੋਂ Ludhiana Live ਲਈ ਅਮਿਤ ਥਾਪਰ ਦੀ ਰਿਪੋਰਟ।